ਇੰਜਨ ਗੇਅਰ ਦੇ
ਇੰਜਨ ਗੇਅਰ ਤੇ ਜਮਾ ਸੀਲਡ ਕੁੱਕ ਟਰੈਕਟਰ ਦੇ ਜਿਹੜਾ ਜਿਹੜਾ ਬੰਦਾ ਲੈ ਗਿਆ, ਤੂੰ ਐ ਲਾ ਲਾ ਤੇਰੀ ਵੀਡੀਓ ਰਾਹੀਂ ਤੈਨੂੰ ਫੋਨ ਲਾ ਕੇ ਹੋਊਗਾ ਵੀ ਯਾਰ ਉਹ ਬੰਦਾ ਟਰੈਕਟਰ ਲਿਆਂਦਾ ਸੀ ਬਈ, ਚੰਗਾ ਦਿੱਤਾ ਅਗਲੇ ਨੇ।
ਠੀਕ,
ਟਾਇਰ ਹੈਗੇ ਆ ਬਈ ਸੱਤਰ ਕੁ ਪੈਸੇ, ਪੈਂਹਠ ਸੱਤਰ ਪੈਸੇ ਕਹਿ ਲਾ, ਨਾਲ ਦੇ ਟਾਇਰ ਨੇ ਨਾ।
ਸੱਤਰ ਪੈਂਹਠ ਸੱਤਰ ਪੈਸੇ।
ਟਾਇਰ ਬਈ ਨਵਾਂ ਚ ਹੀ ਪੈਣੇ ਤਾਂ ਜਮਾ ਨਵੀਂ ਕਹਿ ਲਾ ਤੂੰ। ਹਾਂ ਨਾ ਉਹੀ ਕਹਿਣਾ ਵੀ ਮੈਂ ਘਾੜਿਆਂ ਵਰਗੇ ਪਏ ਆਪਣੇ ਟਾਇਰ ਤਾਂ।
ਠੀਕ ਹੈ, ਰੁਪਈਏ ਹੀ ਪਏ ਨੇ ਟਾਇਰ ਤਾਂ ਬਾਈ। ਤੇ ਇੱਕ
ਪਹਿਲੇ ਨਾਂ ਦਾ ਟਰੈਕਟਰ, ਟਾਇਰਾਂ ਦਾ ਜਮਾ ਨਵੇਂ ਟਰੈਕਟਰ ਦੇ ਨਾ ਮਤਲਬ ਐਂ ਲਾ ਲਾ ਵੀ ਪਾ ਕੇ ਲਿਆਂਦੇ ਆ ਜੀ।
ਠੀਕ
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਵੀ ਜਮਾ ਨਵੇਂ ਪਏ ਆ।
ਤੇ ਰੰਗ ਪੇਂਟ ਦਾ ਵੀ ਉਨੀ ਚੰਗਾ।
ਨਾ ਨਾ ਰੀਜਨਲ ਆ ਬਾਈ ਸਾਰਾ ਟਰੈਕਟਰ ਆ ਦੇਖ, ਕਿਸੇ ਪਾਸੇ ਕਲਮ ਵੀ ਨਹੀਂ ਲੱਗੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹੋਏ ਹਾਂ barnala tractor mandi ਤੇ, ਸਾਡੇ ਨਾਲ ਬਾਈ ਜੁੜਿਆ ਸੇਮਾ। ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਜੀ?
ਹੋਰ ਠੀਕ ਹੈ ਬਾਈ ਸੇਮੇ?
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਬਾਈ? ਚੜ੍ਹਦੀ ਕਲਾ, ਤੁਸੀਂ ਦੱਸੋ ਠੀਕ ਠਾਕ?
ਜਮਾ ਚੜ੍ਹਦੀ ਕਲਾ।
ਹੋਰ
ਤੇ ਕਿੰਨੇ ਕੁ ਟਰੈਕਟਰ ਲਿਆਤੇ ਆ ਸੇਮੇ ਅੱਜ?
ਟਰੈਕਟਰ ਲਿਆਂਦਾ ਬਾਈ ਆਪਾਂ ਪੱਚੀ ਤੀਹ।
ਪੱਚੀ ਦੀ।
ਹਾਂਜੀ ਬਾਈ, ਹਾਂਜੀ।
ਠੀਕ ਹੈ। ਤੇ ਸਾਰੇ ਉੱਚੀਆਂ ਕੰਡੀਸ਼ਨਾਂ ਦੇ ਹੁੰਦੇ,
ਸਾਰੇ ਚੰਗੇ ਚੰਗੇ ਟਰੈਕਟਰ ਹੀ ਨੇ ਬਾਈ, ਮਾੜਾ ਹੁੰਦੇ ਨੇ ਸਾਰੇ, ਉੱਚੇ ਮਾਡਲ ਨੇ।
ਉੱਚੇ ਮਾਡਲ ਨੇ।
ਹਾਂ, ਦਸ ਤੋਂ ਉੱਤੇ ਨੇ, ਮਤਲਬ ਡਾਊਨ ਮਾਡਲ ਟਰੈਕਟਰ ਆਪਣੇ ਕੋਲ ਹੁੰਦੇ, ਆਪਾਂ ਲਿਆਂਦੇ ਨਹੀਂ ਹੈ।
ਠੀਕ ਹੈ। ਇੰਜਨ ਗੇਅਰ ਇੰਜਨ ਗੇਅਰ ਦੇ
ਇੰਜਨ ਗੇਅਰ ਤੇ ਜਮਾ ਸੀਲਡ ਕੁੱਕ ਟਰੈਕਟਰ ਦੇ ਜਿਹੜਾ ਜਿਹੜਾ ਬੰਦਾ ਲੈ ਗਿਆ, ਤੂੰ ਐ ਲਾ ਲਾ ਤੇਰੀ ਵੀਡੀਓ ਰਾਹੀਂ ਤੈਨੂੰ ਫੋਨ ਲਾ ਕੇ ਹੋਊਗਾ ਵੀ ਯਾਰ ਉਹ ਬੰਦਾ ਟਰੈਕਟਰ ਲਿਆਂਦਾ ਸੀ ਬਈ, ਚੰਗਾ ਦਿੱਤਾ ਅਗਲੇ ਨੇ।
ਠੀਕ ਹੈ,
ਹਾਂ, ਤੇ ਮੈਂ ਵੀ ਤੈਨੂੰ ਅਲੱਗਾਂ ਤੋਂ ਵੀਡੀਓ ਪਾਤੀ ਯਾਰ, ਭਾਵੇਂ ਲਾਂਭੇ ਵਾਲਾ ਕੰਮ ਹੋ ਗਿਆ।
ਠੀਕ ਹੈ,
ਉਹ ਗੱਲ ਦੀ ਆਪਣੀ ਤੈਨੂੰ ਜ਼ਿੰਮੇਵਾਰੀ, ਤੈਨੂੰ ਵੀ ਆਲਾ ਸਿਫਤਾਂ ਕਰੂ ਵੀ ਹਾਂ ਯਾਰ ਬੰਦੇ ਦੀ ਵੀਡੀਓ ਪਾਈ ਸੀ।
ਠੀਕ ਹੈ।
ਹਾਂ,
ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਸੇਮੇ, ਸੋਨਾਲੀਕਾ ਸੱਠ ਤੋਂ।
ਇਹ ਸੋਨਾਲੀਕਾ ਬਾਈ ਤੇਰਾਂ ਮਾਡਲ, ਇਹ ਬਾਈ ਤੇਰਾਂ ਮਾਡਲ ਆ।
ਇਹਦੇ ਬਾਰੇ ਦੱਸੀ ਸੇਮੇ। ਠੀਕ ਹੈ,
ਹਾਂ, ਟਰੈਕਟਰ ਟਾਇਰ ਟੂਰ ਸਾਰੇ ਨਾਲ ਦੇ ਆ, ਸਾਰਾ ਰੰਗ ਪੇਂਟ ਦਾ ਓਰੀਜਨਲ ਟਰੈਕਟਰ।
ਠੀਕ ਹੈ। ਸਾਰਾ ਰੇਹ ਨਾਲ ਹੈ।
ਹਾਂ,
ਠੀਕ ਹੈ। ਕਨੋਪੀ ਵਗੈਰਾ ਲੱਗੀ ਹੋਈ ਹੈ।
ਕਨੋਪੀ ਲੱਗੀ ਹੋਈ ਆ ਬਾਈ।
ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪੈਸੇ ਨੇ?
ਟਾਇਰ ਹੈਗੇ ਆ ਬਾਈ ਸੱਤਰ ਕੁ ਪੈਸੇ, ਪੈਂਹਠ ਸੱਤਰ ਪੈਸੇ ਕਹਿ ਲਾ, ਨਾਲ ਦੇ ਟਾਇਰ ਨੇ ਨਾ,
ਸੱਤਰ ਪੈਂਹਠ ਸੱਤਰ ਪੈਸੇ। ਵੇਟ ਬੂਟ ਲੱਗੇ ਹੋਏ ਨੇ।
ਵੇਟ ਲੱਗੇ ਓਰੀਜਨਲ ਨਾਲ ਕੰਪਨੀ ਦੇ।
ਠੀਕ ਹੈ।
ਹਾਂਜੀ ਬਾਈ, ਇੰਜਨ ਗੇਅਰ ਦਾ ਓਕੇ ਜਮਾ ਸੀਲਡ ਆ ਸਾਰਾ ਟਰੈਕਟਰ।
ਤੇ ਇੰਜਨ ਗੇਅਰ ਦਾ ਜਮਾ ਓਕੇ ਹੈ। ਠੀਕ ਹੈ। ਮਾਡਲ ਕਿੰਨੇ ਆ ਗਿਆ ਸੀ ਇਹ?
ਇਹ ਤੇਰਾਂ ਮਾਡਲ ਆ ਜੀ।
ਤੇਰਾਂ ਮਾਡਲ ਦਾ ਰੇਟ ਕਿੰਨਾ ਆ ਗਿਆ?
ਰੇਟ ਇਹਦਾ ਡਿਮਾਂਡ ਕਰਦੇ ਆ ਬਾਈ ਚਾਰ ਲੱਖ ਦਸ ਦਸ ਹਜ਼ਾਰ ਰੁਪਏ, ਆਪਾਂ ਕਰ ਲਾਂਗੇ ਮੌਕੇ ਤੇ।
ਅੱਛਾ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹੋ ਜਾਊਗਾ ਬਾਈ, ਹੋ ਜਾਊਗਾ।
ਬਾਕੀ ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ। ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ ਪੰਜਾਹ ਪਚਵੰਜਾ ਈ ਜੌਂਡੀਅਰ। ਦੱਸੀ ਬਾਈ ਸੇਮੇ ਇਹਦੇ ਬਾਰੇ।
ਇਹ ਬਾਰਾਂ ਮਾਡਲ ਆ ਜੀ, ਰੰਗ ਪੇਂਟ ਦਾ ਇਹ ਵੀ ਸਾਰਾ ਓਰੀਜਨਲ ਆ, ਟਾਇਰ ਟੂਰ।
ਠੀਕ ਹੈ ਜੀ। ਸਾਰਾ ਰੀਜਨਲ ਹੈ। ਠੀਕ ਹੈ ਜੀ। ਖੁੱਲੇ ਪਲੇਟਫਾਰਮ 'ਚ ਆ ਗਿਆ, ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕਰੀਏ?
ਟਾਇਰ ਬਾਈ ਨਵਾਂ ਚ ਹੀ ਪੈਣੇ ਇਹ ਤਾਂ ਜਮਾ ਨਵੀਂ ਕਹਿ ਲਾ ਤੂੰ। ਹਾਂ ਨਾ ਉਹੀ ਕਹਿਣਾ ਵੀ ਮੈਂ ਘਾੜਿਆਂ ਵਰਗੇ ਪਏ ਆਪਣੇ ਟਾਇਰ ਤਾਂ।
ਠੀਕ ਹੈ, ਰੁਪਈਏ ਹੀ ਪਏ ਨੇ ਟਾਇਰ ਤਾਂ ਬਾਈ। ਤੇ ਇੱਕ ਕਹਾੜਿਆਂ ਵਰਗੇ ਟਾਇਰ ਪਏ ਨੇ ਬਾਈ ਕਹਿੰਦਾ। ਮੂਹਰੇ ਵੇਟ ਵੇਟ ਵਗੈਰਾ ਲੱਗੇ ਹੋਏ ਨੇ, ਯਾਨੀ ਕਿ ਹੈਵੀ ਬੰਪਰ ਲੱਗਿਆ। ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ, ਕਨੋਪੀ ਵਗੈਰਾ ਲੱਗੀ ਹੋਈ ਹੈ।
ਚੰਗਾ ਟਰੈਕਟਰ। ਹਾਂ, ਵੀਹ ਪੱਚੀ ਹਜ਼ਾਰ ਦੀ ਅਸੈਸਰੀ ਹੈਗੀ ਆ ਟਰੈਕਟਰ ਨਾਲ ਬਾਈ।
ਠੀਕ ਹੈ ਜੀ। ਮਾਡਲ ਇਹ ਕਿੰਨੇ ਆ?
ਇਹ ਬਾਰਾਂ ਮਾਡਲ ਆ ਜੀ,
ਬਾਰਾਂ ਮਾਡਲ ਦਾ ਰੇਟ
ਸਵਾ ਪੰਜ ਲੱਖ ਰੁਪਈਆ ਜੀ।
ਸਵਾ ਪੰਜ ਲੱਖ ਰੁਪਇਆ ਡਿਮਾਂਡ ਹੈ। ਬਾਕੀ ਮੌਕੇ ਤੇ ਮੌਕੇ ਤੇ ਮਾਨਤਾਨ ਖੁੱਲਾ ਹੋ ਜੂ ਮਿੱਤਰੋ।
ਮਾਨਤਾਨ ਹੋ ਜੂ ਬਾਈ, ਵਧੀਆ ਖੁੱਲ੍ਹਾ ਮਾਨਤਾਨ ਕਰਦਾ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਪੰਜ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਜੀ।
ਪੰਜ ਲੱਖ ਦਸ ਹਜ਼ਾਰ ਦਾ ਬਣ ਜੂ।
ਹੂੰ
ਪੰਜ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣ ਜੂ। ਮੂਹਰੇ ਫਿਰ ਜੌਂਡੀਅਰ ਆ ਗਿਆ ਤਰਵੰਜਾ ਦਸ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਸੋਲਾਂ ਮਾਡਲ ਆ ਜੀ।
ਠੀਕ ਹੈ ਜੀ।
ਪਹਿਲੇ ਨਾਂ ਦਾ ਟਰੈਕਟਰ ਆ, ਟਾਇਰਾਂ ਦਾ ਜਮਾ ਨਵੇਂ ਟਰੈਕਟਰ ਦੇ ਨਾ ਮਤਲਬ ਐਂ ਲਾ ਲਾ ਵੀ ਪਾ ਕੇ ਲਿਆਂਦੇ ਆ ਜੀ।
ਠੀਕ ਠੀਕ ਹੈ।
ਹਾਂ, ਇੰਜਨ ਗੇਅਰ ਦਾ ਸੀਲਡ ਆ ਇਹ, ਜਿਵੇਂ ਆਪਾਂ ਸੀਲਡ ਕਹਿੰਦੇ ਜਿਹਨੂੰ ਚਾਬੀ ਨਹੀਂ ਲੱਗੀ ਹੁੰਦੀ, ਉਹ ਸੀਲਡ ਟਰੈਕਟਰ ਆ ਇਹ।
ਤੇ ਇੰਜਨ ਗੇਅਰ ਦਾ ਵੀ ਉਨੀ ਚੰਗਾ? ਹਾਂਜੀ, ਠੀਕ ਹੈ ਜੀ।
ਹਾਂ ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ। ਰਿਵਰਸ ਪੀਟੀਓ ਤਾਂ ਨਹੀਂ ਇਹ?
ਰਿਵਰਸ ਪੀਟੀਓ ਹੁੰਦਾ ਬਾਈ, ਰਿਵਰਸ ਪੀਟੀਓ 'ਚ ਹੀ ਆਉਂਦਾ ਮੈਨੂੰ ਲੱਗਦਾ।
ਇਹ ਰਿਵਰਸ ਪੀਟੀਓ ਆ?
ਹਾਂ, ਡਬਲ ਪੀਟੀਓ 'ਚ ਆ ਜਾਂਦਾ ਮਤਲਬ ਇਹ।
ਠੀਕ ਹੈ, ਡਬਲ ਪੀਟੀਓ ਚ ਹੈ ਹਨਾ।
ਹਾਂ ਹਾਂ ਹਾਂ,
ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮਾਡਲ ਇਹ
ਇਹ ਹੈਗਾ ਸੋਲਾਂ ਮਾਡਲ ਜੀ।
ਸੋਲਾਂ ਮਾਡਲ ਦਾ ਰੇਟ ਸੇਮ ਹੈ?
ਇਹ ਡਿਮਾਂਡ ਆ ਬਾਈ ਛੇ ਲੱਖ ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਫੇਰ ਜੌਂਡੀਅਰ ਆ ਗਿਆ ਤਰਵੰਜਾ ਦਸ, ਦੱਸੀ ਬਾਈ ਇਹਦੇ ਬਾਰੇ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਵੀ ਜਮਾਂ ਨਵੇਂ ਪਏ ਆ।
ਠੀਕ ਹੈ, ਇਹ ਕਾਲੇ ਢੱਡ ਵਾਲਾ।
ਹਾਂਜੀ, ਇਹ ਤਾਂ
ਠੀਕ ਹੈ, ਟਾਇਰ ਇਹਦੇ ਵੀ ਨਵੇਂ ਪਏ ਨੇ, ਮਗਰਲੇ ਤਾਂ ਸੱਤਰ ਪਚੱਤਰ ਪੈਸੇ ਹੋਣੇ।
ਹਾਂ ਬਸ ਹੈਗੇ ਆ ਲਾਲਾ ਇੰਨੇ ਕੁ ਤਾਂ। ਹਾਂ, ਮੂਹਰਲੇ ਨਵੇਂ ਨੇ ਬਾਈ।
ਹਾਂ, ਮੂਹਰਲੇ ਨਵੇਂ ਨੇ ਤੇ ਅਲੱਗ ਤੋਂ ਕਲੱਚ ਵਾਲਾ ਮਿੱਤਰੋ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹੂੰ, ਇਹ ਤਾਂ ਲੱਭਦਾ ਹੀ ਨਹੀਂ ਬਾਈ।
ਤੇ ਵੈਂਪਰ ਹੈਵੀ ਲੱਗਿਆ ਹੋਇਆ, ਵੇਟ ਵੂਟ ਲੱਗਿਆ ਹੋਇਆ ਵੈਂਪਰ ਦੇ ਵਿੱਚ ਬਾਈ। ਟਰੈਕਟਰ ਦੇਖ ਸਕਦੇ ਹੋ। ਤੇ ਮਾਡਲ ਇਹ ਕਿੰਨੇ ਆ ਗਿਆ?
ਇਹ ਆ ਗਏ ਗਿਆਰਾਂ ਮਾਡਲ ਜੀ,
ਗਿਆਰਾਂ ਮਾਡਲ ਦਾ ਰੇਟ
ਪੰਜ ਚਾਲੀ ਜੀ।
ਪੰਜ ਲੱਖ ਚਾਲੀ ਹਜ਼ਾਰ ਮਿੱਤਰੋ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ, ਮੌਕੇ ਤੇ ਮਾਨਤਾਨ ਕੀਤਾ ਜਾਊ।
ਹਾਂ, ਮਾਨਤਾਨ ਮਾਨਤਾਨ ਹੋ ਜੂਗਾ ਜੀ। ਹਾਂਜੀ ਬਾਈ,
ਮੂਹਰੇ ਆ ਗਿਆ ਅੱਠ ਸੌ ਪਚਵੰਜਾ।
ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਸਾਰਾ ਓਰੀਜਨਲ ਟਰੈਕਟਰ ਤੇ ਟਾਇਰ ਟੂਰ ਵੀ ਚੰਗੇ ਪਏ ਹੋਏ, ਚੰਗੇ ਨੇ, ਮਤਲਬ ਰੇਡੀਅਲ ਚ ਆ ਜਾਂਦੇ ਨੇ ਇਹ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਤਿੰਨ
ਤੇ ਰੰਗ ਪੇਂਟ ਦਾ ਵੀ ਉਨੀ ਚੰਗਾ।
ਨਾ ਨਾ ਓਰੀਜਨਲ ਆ ਬਾਈ ਸਾਰਾ ਟਰੈਕਟਰ ਆ, ਦੇਖ ਕਿਸੇ ਪਾਸੇ ਕਲਮ ਵੀ ਨਹੀਂ ਲੱਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਮਾਡਲ ਇਹ ਗਿਆਰਾਂ ਆ ਗਿਆ ਸੀ।
ਗਿਆਰਾਂ ਮਾਡਲ ਆ ਜੀ,
ਤੇ ਰੇਟ ਦੀ ਗੱਲ ਕਰੀਏ
ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ, ਮਾਨਤਾਨ ਕਰ ਦਾਂਗੇ।
ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਪੰਜ ਸੌ ਪਚਾਸੀ ਡੀ I Mahindra, ਇਹਦੇ ਬਾਰੇ ਦੱਸੀ ਬਾਈ।
ਇਹ ਸਤਾਨਵੇਂ ਮਾਡਲ ਆ ਜੀ, ਸਤਾਨਵੇਂ ਮਾਡਲ ਆ ਜੀ।
ਹਾਂਜੀ, ਸਤਾਨਵੇਂ ਮਾਡਲ ਆ ਗਿਆ।
ਹਾਂਜੀ,
ਤੇ ਟਾਇਰਾਂ ਦੀ ਗੱਲ ਕਰੀਏ
ਟਾਇਰ ਬਾਈ ਇਹਦੇ ਮੰਨ ਕੇ ਚੱਲੋ ਪਏ ਆ ਪੰਜਾਹ ਪਚਵੰਜਾ ਪੈਸੇ।
ਪੰਜਾਹ ਪਚਵੰਜਾ ਪੈਸੇ ਟਾਇਰ ਪਏ ਨੇ ਬਾਈ।
ਹੂੰ,
ਤੇ ਟਰੈਕਟਰ ਰੰਗ ਪੇਂਟ ਦਾ ਸਾਰਾ ਰੀਜਨਲ, ਰੰਗ ਪੇਂਟ ਦਾ ਬਾਈ ਸਾਰਾ ਰੀਜਨਲ ਹੈ ਟਰੈਕ।
ਰੰਗ ਪੇਂਟ ਦਾ ਸਾਰਾ ਓਰੀਜਨਲ ਆ ਜੀ। ਮਾੜੀ ਮੋਟੀ ਟਚਿੰਗ, ਮਾੜੀ ਨਾਰਮਲ ਕਲਮ ਜਿਹਨੂੰ ਆਪਾਂ ਕਲਮ ਕਹਿ ਦਿੰਦੇ ਆ, ਉਹ ਕਿਤੇ ਹੋ ਸਕਦਾ ਲੱਗੀ ਹੋਵੇ, ਅਦਰਵਾਈਜ਼ ਸਾਰਾ ਟਰੈਕਟਰ ਓਰੀਜਨਲ ਆ।
ਹਾਂਜੀ, ਠੀਕ ਹੈ।
ਹਾਂਜੀ ਬਾਈ,
ਸਤਾਨਵੇਂ ਮਾਡਲ ਦਾ ਰੇਟ ਕਿੰਨਾ ਆ ਗਿਆ?
ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਜੀ।
ਦੋ ਲੱਖ ਸੱਠ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਹਾਂਜੀ ਹਾਂਜੀ, ਮਾਨ ਤਾਨ ਖੁੱਲ੍ਹਾ ਕਰਾਂਗੇ, ਐਂਡ ਤੇ ਆਫਰ ਦੇ ਦਾਂਗੇ ਆਪਾਂ ਤੁਹਾਨੂੰ। ਹੋਰ ਦੱਸੋ।
ਠੀਕ ਹੈ ਜੀ, ਆਫਰ ਵੀ ਦਿੱਤੀ ਜਾਊ ਐਂਡ ਤੇ। ਮੂਹਰੇ ਆ ਗਿਆ ਸੋਨਾਲੀਕਾ ਸੱਠ ਦਾ ਜੀ, ਟਰੈਕਟਰ ਚੈੱਕ ਕਰ ਸਕਦੇ ਹੋ, ਸੱਠ ਐਚ ਪੀ ਚ ਹੈ ਸਿਕੰਦਰਾ। ਇਹਦੇ ਬਾਰੇ ਦੱਸੀ ਬਾਈ।
ਵੀਹ ਮਾਡਲ, ਦੋ ਹਜ਼ਾਰ ਵੀਹ ਮਾਡਲ ਆ ਜੀ, ਰੰਗ ਪੇਂਟ ਦਾ ਇਹ ਵੀ ਸਾਰਾ ਓਰੀਜਨਲ ਆ, ਟਾਇਰ ਇੰਜਨ ਗੇਅਰ ਦਾ ਜਮਾ ਓਕੇ, ਟਾਇਰ ਨਾਲ ਦੇ ਆ।
ਠੀਕ ਹੈ ਜੀ। ਠੀਕ ਹੈ, ਇੰਜਨ ਗੇਅਰ ਦਾ? ਠੀਕ ਹੈ ਜੀ, ਟਾਇਰ ਨਾਲ ਦੇ ਨੇ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ,
ਤੇ ਮਾਡਲ ਵੀਹ ਆ ਗਿਆ, ਚੇਂਜਰ ਮੈਟ ਹੈ,
ਵੀਹ ਮਾਡਲ ਆ ਜੀ, ਚੇਂਜਰ ਮੇਡ ਆ, ਥ੍ਰੀ ਸਪੀਡ 'ਚ ਆ, high low medium ਆ।
ਥ੍ਰੀ ਸਪੀਡ ਚ ਹੈ, High low medium.
ਹਾਂਜੀ,
ਤੇ ਵੀਹ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
ਰੇਟ ਤਾਂ ਕੋਈ ਨਹੀਂ, ਇਹ ਇਹਦਾ ਰੇਟ ਤੂੰ ਦੇ ਦੇ।
ਰੋਜ਼ ਜਾਂਦਾ ਰਹਿਣਾ। ਪੰਜ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਪੰਜ ਲੱਖ ਪਚਾਨਵੇਂ ਹਜ਼ਾਰ।
ਹਾਂ, ਮੌਕੇ ਤੇ ਕਰਦਾ।
ਮੌਕੇ ਤੇ ਕਿੰਨੇ ਦਾ ਦੇਵੋਗੇ?
ਅੱਸੀ ਦਾ ਦੇ ਦਾਂਗੇ ਟਰੈਕਟਰ ਯਾਰ, ਹੋਰ ਦੱਸ।
ਮੌਕੇ ਤੇ ਅੱਸੀ ਦਾ ਟਰੈਕਟਰ ਇਹ ਮਿੱਤਰੋ,
ਅੱਸੀ 'ਚ ਹਾਂ, ਉਹ ਇਹ ਆਫਰ ਜਿਹੜੀ ਆ ਉਹ ਅਲੱਗ ਤੋਂ ਹੋਊ ਇਹਦੇ ਤੇ।
ਇਹ ਤੇ ਆਫਰ ਅਲੱਗ ਤੋਂ ਹੋਊਗੀ।
ਅੱਸੀ ਦਾ ਅੱਸੀ ਦਾ ਦੇ ਕੇ ਇੱਕ ਆਫਰ ਵੀ ਦੇਵਾਂਗੇ ਆਪਾਂ, ਹੋਰ ਦੱਸ। ਹਾਂ ਹਾਂ
ਠੀਕ ਹੈ ਜੀ। ਤੇ ਸਿੰਮੇ, ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਖੜੇ ਨੇ?
ਟਰੈਕਟਰ ਆਪਣੇ ਕੋਲ ਘਰੇ ਸਟਾਕ ਬਹੁਤ ਖੜਾ ਹੁੰਦਾ ਬਾਈ।
ਹਾਂਜੀ
ਹਾਂ, ਸਾਡੇ ਕੋਲ ਨਾ ਲਿਆਉਣ ਦੀ ਦਿੱਕਤ ਆ ਯਾਰ, ਬੰਦੇ ਘੱਟ ਨੇ, ਤਾਂ ਕਰਕੇ ਵੀ ਹਜੇ ਫੇਰ ਵੀ ਅਸੀਂ ਤਿੰਨ ਤਿੰਨ ਗੇੜੇ ਲਾਉਣੇ ਆ।
ਹਾਂਜੀ ਠੀਕ ਹੈ ਜੀ।
ਸਾਂਭ ਲਾ, ਹੁਣ ਚਾਰ ਵਜੇ ਟਰੈਕਟਰ ਘਰੇ ਲਿਆਉਣ ਲੱਗ ਜਾਂਗੇ, ਹੱਥ ਨੇ ਛੇ ਸੱਤ ਵਜੇ ਜਾਂਦੇ ਆ।
ਠੀਕ ਹੈ ਜੀ।
ਹਾਂ, ਤੇ ਬਾਕੀ ਕੋਈ ਨੀ, ਜਿਹੜਾ ਬੰਦਾ ਵੀ ਆਊਗਾ ਟਰੈਕਟਰ ਸਾਰੇ ਤਰ੍ਹਾਂ ਦੇ ਹੁੰਦੇ ਆਪਣੇ ਕੋਲ, ਸੀ ਆਰ ਡੀ ਵੀ ਖੜੇ ਆ, ਜਮਾ ਜ਼ੀਰੋ ਮੀਟਰਾਂ 'ਚ ਵੀ ਖੜੇ ਆ, ਹੋਰ ਦੱਸ।
ਠੀਕ ਹੈ। ਠੀਕ ਹੈ ਜੀ।
ਹੂੰ ਮੋਬਾਈਲ ਨੰਬਰ ਆਪਣਾ ਉਨਾਸੀ ਅੱਠ ਸੌ ਸਤਾਹਠ ਜੀ, ਵੀਹ ਜ਼ੀਰੋ ਜ਼ੀਰੋ ਛੇ।
ਤੇ ਮੋਬਾਈਲ ਨੰਬਰ ਕਿੰਨਾ ਸਿੰਮੇ? ਠੀਕ ਹੈ ਜੀ।
ਹਾਂਜੀ ਬਾਈ, ਬਿਲਕੁਲ welcome ਜੀ।
ਬਹੁਤ ਬਹੁਤ ਧੰਨਵਾਦ ਬਾਈ ਸਿੰਮੇ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਹਾਂਜੀ ਹਾਂਜੀ ਬਾਈ, ਕੋਈ ਨਾ।
ਸਤਿ ਸ੍ਰੀ ਅਕਾਲ ਜੀ।